ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਕਾਟਨ ਪ੍ਰਿੰਟ ਦੇ ਸੂਟ ਹੈ ਜਿਹੜੇ ਉਹ ਲੈ ਕੇ ਆਏ ਆ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦੇ ਬਣਾਏ ਆ ਆਪਾਂ ਉਹ ਸੂਟ, ਠੀਕ ਹੈ। ਤੇ ਤੁਸੀਂ ਦੇਖਿਓ ਤੇ ਸਾਰੇ ਜਣੇ ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ ਸੂਟ। ਦੇਖੋ, ਬਹੁਤ ਸੋਹਣਾ ਸੂਟ ਹੈ। ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਡਿਟੇਲਿੰਗ ਸਾਰੀਆਂ ਆਪਾਂ ਇਹਦੀਆਂ ਦੱਸੀਆਂ ਹੋਈਆਂ, ਦੱਸਦੀਆਂ ਤੁਹਾਨੂੰ। ਬਹੁਤ ਸੋਹਣਾ ਨੈਕ ਡਿਜ਼ਾਈਨ ਹੈ ਜਿਹੜਾ ਇਹਦਾ ਬਣਿਆ। ਬਾਟਮ ਨਾਲ ਦਾ ਆਪਾਂ ਇਹਦੇ ਤੇ ਪੈਚ ਲਗਾ ਕੇ, ਇਹਦਾ ਪੋਟਲੀ ਬਟਨ ਲਗਾ ਕੇ ਮਲਟੀ ਲੇਸ ਨਾਲ ਇਹਨੂੰ ਡਿਜ਼ਾਈਨਿੰਗ ਹੈ ਜਿਹੜੀ ਉਹ ਦਿੱਤੀ ਹੈ। ਘੇਰਾ ਵੀ ਤੁਸੀਂ ਇਹਦਾ ਦੇਖ ਸਕਦੇ ਹੋ ਕਿੰਨਾ ਸੋਹਣਾ ਆਪਾਂ ਬਾਟਮ ਨਾਲ ਦਾ ਇਹਦੇ ਪਿੰਟੈਕਸ ਪਾ ਕੇ, ਪੈਚ ਲਗਾ ਕੇ ਤੇ ਇਦਾਂ ਇਹਦੇ ਤੇ ਆਪਾਂ ਮਲਟੀ ਲੇਸ ਹੈ ਜਿਹੜੀ ਲਗਾਈ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਅੱਜ ਡੰਮੀ ਦੇ ਨਹੀਂ ਪਾਇਆ ਮੈਂ ਸੂਟ ਵੈਸੇ, ਮੈਂ ਕਿਹਾ ਚਲੋ ਬਾਹਰ ਹੀ ਵੀਡੀਓ ਬਣਾ ਲੈਂਦੇ ਆ। ਤੇ ਜਿਹੜੀ ਆਹ ਚਾਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਆਪਾਂ ਲੇਸ ਲਗਾ ਕੇ ਚਾਕਾਂ ਤੇ ਦਿੱਤੀ ਹੈ। ਤੇ ਇਦਾਂ ਹੀ ਆਪਾਂ ਘੇਰੇ ਵਾਂਗੂ ਹੀ ਸੇਮ ਇਹਦੀ ਸਲੀਵ ਦਾ ਡਿਜ਼ਾਈਨ ਹੈ ਜਿਹੜਾ ਉਹ ਬਣਾਇਆ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਆਪਣਾ। ਬਾਟਮ ਦਿਖਾਉਣੀ ਹੈ ਤੁਹਾਨੂੰ। ਇਦਾਂ ਆਪਾਂ ਇਹਦੀ ਬਾਟਮ ਰੈਡੀ ਕੀਤੀ ਹੈ। ਇਦਾਂ ਹੀ ਪਿੰਟੈਕਸ ਪਾ ਕੇ ਤੇ ਮਲਟੀ ਲੇਸ ਲਗਾ ਕੇ ਡਿਜ਼ਾਈਨਿੰਗ ਦਿੱਤੀ ਆਪਾਂ ਬਾਟਮ ਨੂੰ। ਦੇਖੋ ਤੁਸੀਂ ਕਿੰਨੀ ਪਿਆਰੀ ਇਹਦੀ ਹੈਗੀ ਬਾਟਮ ਜਿਹੜੀ ਬਣੀ ਆ, ਠੀਕ ਹੈ ਜੀ। ਪਾਕਿਸਤਾਨੀ ਬਾਟਮ ਰੱਖੀ ਆਪਾਂ ਇਹਦੀ, ਬਹੁਤ ਸੋਹਣੀ ਲੱਗਦੀ ਹੈ ਵੈਸੇ ਪਾਕਿਸਤਾਨੀ ਬਾਟਮ। ਹੁਣ ਤਾਂ ਵੈਸੇ ਸਾਰੇ ਅੱਜ ਕੱਲ੍ਹ ਇਹੀ ਬਣਵਾਉਂਦੇ ਆ, ਪਰ ਕੁਛ ਕੁ ਨੇ ਜਿਨ੍ਹਾਂ ਨੂੰ ਪਸੰਦ ਨਹੀਂ ਹੁੰਦੀ। ਤੇ ਇਹ ਵਾਲਾ ਆਪਾਂ ਇਹਦੇ ਨਾਲ ਟਾਈ ਡਾਈ ਦਾ ਮਸਲੀਨ ਦਾ, ਕਾਟਨ ਮਸਲੀਨ ਦਾ ਦੁਪੱਟਾ ਰੱਖਿਆ ਇਹਦੇ ਨਾਲ। ਦੇਖੋ ਤੁਸੀਂ, ਇਹਦੇ ਆਪਾਂ ਪੱਲਿਆਂ ਪੱਲਿਆਂ ਤੇ ਹੀ ਲੇਸ ਲਗਾਈ ਆ ਦੁਪੱਟੇ ਤੇ। ਵਧੀਆ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਸੈਕਿੰਡ ਸੂਟ ਹੈ ਜਿਹੜਾ ਉਹ ਵੀ ਤੁਹਾਨੂੰ ਦਿਖਾਉਣੀ ਆ ਮੈਂ। ਤੇ ਇਹ ਵਾਲਾ ਕਾਫੀ ਸ਼ੇਡ ਦਾ ਕਾਟਨ ਦਾ ਸੂਟ ਹੈ ਇਹ ਵੀ। ਨੈਕ ਤੁਸੀਂ ਦੇਖ ਸਕਦੇ ਹੋ ਇਹਦੀ, ਕਿੰਨੀ ਪਿਆਰੀ ਨੈਕ ਬਣੀ ਹੈ ਇਹਦੀ। ਦੇਖੋ ਤੁਸੀਂ, ਇਦਾਂ ਆਪਾਂ ਇਹ ਤੇ ਗੋਲ ਨੈਕ ਬਣਾ ਕੇ, ਬਾਟਮ ਇਹਦੀ ਆਫ ਵਾਈਟ ਆ, ਉਹਦੇ ਨਾਲ ਦਾ ਆਪਾਂ ਛੋਟਾ ਜਿਹਾ ਪੈਚ ਲਗਾਇਆ ਇਹਦੇ ਵਿੱਚ। ਤੇ ਇਦਾਂ ਆਪਾਂ ਲੁੱਪੀਆਂ ਨੇ ਜਿਹੜੀਆਂ ਉਹ ਲਗਾ ਕੇ ਇਹਨੂੰ ਡਿਜ਼ਾਈਨਿੰਗ ਜਿਹੜੀ ਦਿੱਤੀ ਹੈ। ਤੇ ਸਲੀਵਜ਼ ਤੇ ਆਪਾਂ ਇਦਾਂ ਇਹਦੇ ਕੀਤਾ ਕੰਮ, ਤੁਸੀਂ ਦੇਖੋ। ਆਹ ਵਾਲੀਆਂ ਆਪਾਂ ਇਹਦੀਆਂ ਸਲੀਵਜ਼ ਰੱਖੀਆਂ ਨੇ, ਇਦਾਂ ਲੇਸ ਲਗਾਈ ਹੈ ਔਰਗੈਂਜ਼ੇ ਵਾਲੀ ਮਲਟੀ। ਤੇ ਐਦਾਂ ਹੀ ਆਪਾਂ ਘੇਰੇ ਤੇ ਦੋ ਵਾਰੇ ਤੇ ਡਬਲ ਲੇਸ ਲਗਾਈ ਹੋਈ ਹੈ। ਬਹੁਤ ਸੋਹਣਾ ਸੂਟ ਹੈ ਆਪਣਾ ਬਣ ਕੇ ਜਿਹੜਾ ਰੈਡੀ ਹੋਇਆਗਾ। ਬਾਟਮ ਬਾਟਮ ਇਹਦੇ ਨਾਲ ਆਪਾਂ ਚਿਕਨ ਦੀ ਰੱਖੀ ਹੈ ਜੀ। ਦੇਖੋ ਕਿੰਨੀ ਸੋਹਣੀ ਬਾਟਮ ਆ, ਚਿਕਨ ਦੀ ਸਾਰੀ ਬਣੀ ਹੋਈ ਆ, ਕਾਟਨ ਦੇ ਉੱਪਰ ਚਿਕਨ ਵਰਕ ਜਿਹੜਾ ਹੋਇਆ ਹੋਇਆ। ਬਹੁਤ ਸੋਹਣਾ ਸੂਟ ਹੈ ਆਪਣੇ ਇਹ ਬਣ ਕੇ ਰੈਡੀ ਹੋਇਆ। ਤੁਸੀਂ ਵੀ ਸਾਰੇ ਜਣੇ ਕਮੈਂਟ ਦੇ ਵਿੱਚ ਦੱਸਿਓ। ਤੇ ਕੰਟਰਾਸਟ ਦੇਖੋ ਕਿੰਨਾ ਸੋਹਣਾ ਸ਼ਰਟ ਦਾ ਪ੍ਰਿੰਟ ਐਂਡ ਜਿਹੜੀ ਬਾਟਮ ਹੈ ਉਹ ਵੀ ਬਹੁਤ ਸੋਹਣੀ ਆ। ਕਿੰਨੇ ਸੋਹਣੇ ਸੂਟ ਲੱਗਦੇ ਪਏ ਨੇ, ਬਹੁਤ ਵਧੀਆ। ਤੇ ਹੋਰ ਵੀ ਜਿਹੜੇ ਸੂਟ ਨੇ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਨਾਲ ਜੁੜੇ ਰਹੋ ਜੀ।